ਮੁੰਡੇ ਨੇ ਘਰ ਵਿੱਚ ਕਰ ਲਿਆ ਵੱਡਾ ਕਾਂਡ, ਪੱਖੇ ਨਾਲ ਲਟਕ ਕੇ ਕਰ ਲਈ ਖੁਦਕੁਸ਼ੀ। ਮਾਂ ਮੁਤਾਬਿਕ police ਵੱਲੋਂ ਤੰਗ ਕਰਨ ਤੇ ਚੁੱਕਿਆ ਕਦਮ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਖਬਰ ਲੈ ਕੇ ਹਾਜ਼ਰ ਹਾਂ ਇੱਕ ਜ਼ੀਰਕਪੁਰ ਤੋਂ, ਜਿੱਥੇ ਕਿ ਇੱਕ ਤਕਰੀਬਨ ਸਤਾਰਾਂ ਕੁ ਸਾਲ ਦੇ ਮੁੰਡੇ ਨੇ ਖੁਦਕੁਸ਼ੀ ਕਰ ਲਈ ਹੈ ਆਪਣੇ ਹੀ ਘਰ ਦੇ ਵਿੱਚ ਪੱਖੇ ਦੇ ਨਾਲ ਲਟਕ ਕੇ। ਮਾਮਲਾ ਛੋਟਾ ਜਿਹਾ ਸੀ, ਗੱਲ ਛੋਟੀ ਜਿਹੀ ਸੀ, ਕਿਉਂਕਿ ਅ, ਸਕੂਲ ਅਧਿਆਪਕਾਂ ਦੀ ਤਕਰੀਬਨ ਚਾਰ ਕੁ ਮਹੀਨੇ ਪਹਿਲਾਂ social media ਪਲੇਟਫਾਰਮ ਐਕਸ ਉੱਤੇ ਕੁਝ ਮੀਮਜ਼ ਅਪਲੋਡ ਹੋਏ ਸੀ, ਤਾਂ ਇਸ ਤੇ ਇਤਰਾਜ਼ ਜ਼ਾਹਰ ਕਰਦੇ ਹੋਏ ਸਕੂਲ ਪ੍ਰਸ਼ਾਸਨ ਵੱਲੋਂ ਅ, ਵਿਦਿਆਰਥੀਆਂ ਦੇ ਉੱਪਰ ਸ਼ੱਕ ਜ਼ਾਹਰ ਕਰਦੇ ਹੋਏ ਉਹਨਾਂ ਦੇ ਮਾਪਿਆਂ ਨੂੰ ਸਕੂਲ ਦੇ ਵਿੱਚ ਬੁਲਾਇਆ ਗਿਆ ਸੀ ਤੇ ਇਸ ਤੋਂ ਬਾਅਦ ਮ੍ਰਿਤਕਾ ਦੀ ਮਾਂ ਨੇ ਘਰ ਦੇ ਵਿੱਚ ਆ ਕੇ ਆਪਣੇ ਬੇਟੇ ਨਾਲ ਗੱਲ ਵੀ ਕੀਤੀ ਸੀ ਤੇ ਬੇਟੇ ਨੇ ਦੱਸਿਆ ਸੀ ਕਿ ਨਾ ਤਾਂ ਉਸ ਵੱਲੋਂ ਕੋਈ ਮੀਮਜ਼ ਬਣਾਇਆ ਗਿਆ ਹੈ ਤੇ ਨਾ ਹੀ ਕਿਸੇ ਮੀਮਜ਼ ਦੇ ਉੱਪਰ ਕਮੈਂਟ ਕੀਤਾ ਗਿਆ ਹੈ। ਲੇਕਿਨ ਫਿਰ ਵੀ ਅ, ਮ੍ਰਿਤਕ ਦੀ ਮਾਂ ਨੇ ਉਸ ਦੀ instagram ਆਈਡੀ ਡਿਲੀਟ ਕਰਵਾ ਦਿੱਤੀ ਗਈ ਸੀ। ਲੇਕਿਨ ਅ, ਹੁਣ ਅ, ਤਕਰੀਬਨ ਚਾਰ ਪੰਜ ਮਹੀਨੇ ਤੋਂ ਬਾਅਦ ਮਾਮਲਾ ਫਿਰ ਤੋਂ ਉੱਠਿਆ ਹੈ ਤੇ ਮ੍ਰਿਤਕਾ ਦੀ ਮਾਂ ਦੇ ਅ, ਜੋ ਬਿਆਨ ਨੇ ਉਹਨਾਂ ਦੇ ਮੁਤਾਬਿਕ ਅ, ਸਕੂਲ ਪ੍ਰਸ਼ਾਸਨ ਨੇ ਇਸ ਨੂੰ ਫਿਰ ਤੂਲ ਦਿੱਤੀ ਹੈ ਤੇ ਮੁੱਦਾ ਅ, ਭਖ ਜਾਣ ਤੋਂ ਬਾਅਦ police ਕੋਲ ਪਹੁੰਚਿਆ ਤੇ police ਨੇ ਇਸ ਤੋਂ ਬਾਅਦ ਇੰਟਰੋਗੇਟ ਕਰਨ ਦੇ ਲਈ ਵਿਦਿਆਰਥੀਆਂ ਨੂੰ ਬੁਲਾਇਆ ਤੇ ਇੰਟਰੋਗੇਸ਼ਨ ਤੋਂ ਤੰਗ ਆ ਕੇ ਉਸ ਦੇ ਬੇਟੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਕੀ ਇਹ ਪੂਰਾ ਮਾਮਲਾ, ਜਾਣਦੇ ਹਾਂ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ। ਜੀ ਹਾਂ, ਮਾਮਲਾ ਕੁਝ ਇਸੇ ਤਰ੍ਹਾਂ ਦਾ ਹੈ ਕਿ ਇੱਕ ਤਕਰੀਬਨ ਸਤਾਰਾਂ ਕੁ ਸਾਲ ਦੇ ਮੁੰਡੇ ਨੇ ਆਪਣੇ ਹੀ ਘਰ ਦੇ ਵਿੱਚ ਪੱਖੇ ਨਾਲ ਲਟਕ ਕੇ ਆਪਣੀ ਜ਼ਿੰਦਗੀ ਖਤਮ ਕਰ ਲਈ ਹੈ। ਦਰਅਸਲ ਤਕਰੀਬਨ ਚਾਰ ਕੁ ਮਹੀਨੇ ਪਹਿਲਾਂ ਸਕੂਲ ਦੇ ਅਧਿਆਪਕਾਂ ਬਾਰੇ social media ਪਲੇਟਫਾਰਮ instagram ਉੱਤੇ ਕੁਝ ਮੀਮਜ਼ ਅਪਲੋਡ ਹੋਏ ਸੀ, ਤਾਂ ਇਸ ਤੇ ਇਤਰਾਜ਼ ਜ਼ਾਹਰ ਕਰਦਿਆਂ ਹੋਇਆਂ ਸਕੂਲ ਪ੍ਰਸ਼ਾਸਨ ਨੇ ਕੁਝ ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਸਕੂਲ ਦੇ ਵਿੱਚ ਬੁਲਾਇਆ ਸੀ ਤੇ ਮ੍ਰਿਤਕ ਦੀ ਮਾਂ ਵੱਲੋਂ ਬਿਆਨ ਦਿੱਤਾ ਹੈ ਕਿ ਸਕੂਲ ਪ੍ਰਸ਼ਾਸਨ ਦੇ ਨਾਲ ਗੱਲਬਾਤ ਤੋਂ ਬਾਅਦ ਉਸਨੇ ਆਪਣੇ ਬੇਟੇ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਸੀ ਕਿ ਨਾ ਤਾਂ ਉਹ ਕਿਸੇ ਮੀਮਜ਼ ਦੇ ਵਿੱਚ ਸ਼ਾਮਲ ਹੈ ਤੇ ਨਾ ਹੀ ਉਸਨੇ ਕਿਸੇ ਮੀਮਜ਼ ਦੇ ਉੱਪਰ ਆਪਣਾ ਕਮੈਂਟ ਕੀਤਾ ਹੈ। ਲੇਕਿਨ ਫਿਰ ਵੀ ਉਸਦੀ instagram ਆਈਡੀ ਡਿਲੀਟ ਕਰਵਾ ਦਿੱਤੀ ਗਈ ਸੀ। police ਨੇ ਮ੍ਰਿਤਕ ਦੇ ਘਰ ਕੀਤਾ ਸੀ ਫੋਨ। ਮ੍ਰਿਤਕ ਦੀ ਮਾਂ ਨੇ ਆਪਣੇ ਬਿਆਨ ਦੇ ਵਿੱਚ ਇਹ ਵੀ ਦਰਜ ਕਰਵਾਇਆ ਹੈ ਕਿ police ਦੇ ਇੱਕ ਅਧਿਕਾਰੀ ਵੱਲੋਂ ਉਸ ਨੂੰ ਫੋਨ ਕੀਤਾ ਗਿਆ ਸੀ ਤੇ ਕਿਹਾ ਸੀ ਕਿ ਉਸ ਦੇ ਬੇਟੇ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਹੈ। ਲੇਕਿਨ ਜਦੋਂ ਉਸਨੇ ਕਿਹਾ ਕਿ ਉਹ ਇਸ ਵਕਤ ਘਰ ਵਿੱਚ ਨਹੀਂ ਹੈ ਤਾਂ ਖੁਦ ਹੀ ਉਹ ਆਪਣੇ ਬੇਟੇ ਨੂੰ ਲੈ ਕੇ ਪਹੁੰਚ ਜਾਏਗੀ, ਤਾਂ police ਅਧਿਕਾਰੀ ਨੇ ਉਸ ਨੂੰ ਕਿਹਾ ਸੀ ਕਿ chnadigarh ਦੇ ਸੈਕਟਰ ਸਤਾਰਾਂ ਦੀ ਕ੍ਰਾਈਮ ਬ੍ਰਾਂਚ ਦੇ ਵਿੱਚ ਜਦੋਂ ਉਹ ਕਹੇਗਾ ਤਾਂ ਬੇਟੇ ਨੂੰ ਲੈ ਕੇ ਉੱਥੇ ਪਹੁੰਚਿਆ ਜਾਵੇ। ਲੇਕਿਨ ਬਾਅਦ ਦੇ ਵਿੱਚ police ਅਧਿਕਾਰੀ ਵੱਲੋਂ ਉਸ ਦੇ ਪੁੱਤਰ ਨੂੰ ਬੁਲਾਇਆ ਗਿਆ ਤੇ ਉਸ ਦਾ ਬੇਟਾ ਇਕੱਲਾ ਹੀ police ਸਟੇਸ਼ਨ ਚਲਾ ਗਿਆ ਤੇ ਇਸ ਤੋਂ ਬਾਅਦ ਉਸ ਦੇ ਪੁੱਤਰ ਤੇ ਬਾਕੀਆਂ ਨੂੰ torture ਵੀ ਕੀਤਾ ਗਿਆ।
ਮੇਰਾ ਬੱਚਾ ਗਿਆ ਹੈ ਸਰ, ਮੈਂ ਚੰਗਾ ਭਲਾ ਆਪਣਾ ਬੱਚਾ ਛੱਡ ਕੇ ਗਈ ਸੀਗੀ, ਮੈਨੂੰ ਉਹ ਨਜ਼ਰ ਨਹੀਂ ਆ ਰਿਹਾ, ਮੈਂ ਕਿਵੇਂ ਬਰਦਾਸ਼ਤ ਕਰਾਂ?
ਮੇਰੇ ਤੋਂ ਨਹੀਂ ਬਰਦਾਸ਼ਤ। ਮੈਨੂੰ ਪਤਾ ਮੈਨੂੰ ਸਾਰੀ ਜ਼ਿੰਦਗੀ ਆਪਣਾ ਬੱਚਾ ਨਹੀਂ ਦਿਖੇਗਾ। ਅਜੇ ਵੀ ਮੈਂ ਕਰਦੀ ਨਹੀਂ, ਅਜੇ ਵੀ ਹਰ ਚੀਜ਼ ਦੇ ਵਿੱਚ ਮੌਲਿਕ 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 ਮੂੰਹ ਚੋਂ ਨਿਕਲ। ਮੈਂ ਕਿਵੇਂ ਬਰਦਾਸ਼ਤ ਕਰਾਂ ਸਰ? ਮੇਰੇ ਤੋਂ ਨਹੀਂ ਬਰਦਾਸ਼ਤ ਹੋ ਰਿਹਾ। ਮੈਂ ਤਾਂ ਮਰ ਵੀ ਨਹੀਂ ਸਕਦੀ, ਮੇਰਾ ਦੂਸਰਾ ਬੱਚਾ ਵੀ ਰੁੱਲ ਜਾਏਗਾ। ਮੇਰੇ ਤੋਂ ਨਹੀਂ ਇਹ ਚੀਜ਼ ਬਰਦਾਸ਼ਤ ਹੋ ਰਹੀ ਹੈ ਸਰ। ਮੈਂ ਸਿੰਗਲ ਮਦਰ, ਮੇਰੇ ਦੋ ਬੱਚੇ, ਮੈਂ ਬੜਾ ਔਖਾ ਆਪਣੇ ਬੱਚੇ ਪਾਲੇ। ਮਸਾਂ ਤੇ ਮੇਰੇ ਬੱਚੇ ਵੱਡੇ ਹੋਏ ਸੀ। ਮਸਾਂ ਮੈਨੂੰ ਉਮੀਦ ਹੋਈ ਸੀ ਕਿ ਹੁਣ ਮੇਰਾ ਬੇਟਾ ਨਾ ਪਲੱਸ ਟੂ ਚ ਹੋ ਗਿਆ ਆ। ਮੈਂ ਬਹੁਤ ਛੋਟੇ ਛੋਟੇ ਪਾਲੇ ਆ। ਹੁਣ ਮੇਰਾ ਬੱਚਾ ਨਾ ਵੱਡਾ ਹੋ ਰਿਹਾ, ਹੁਣ ਮੇਰੀ ਸਪੋਰਟ ਬਣ ਰਿਹਾ ਹੈ ਇਹ। ਮੇਰੇ ਮੈਨੂੰ ਅੱਛਾ ਲੱਗਦਾ ਸੀਗਾ ਆਪਣੇ ਬੱਚੇ ਨੂੰ ਦੇਖ ਕੇ ਕਿ ਉਹ ਵੱਡਾ ਹੋਇਆ। ਇਹਨਾਂ ਨੇ ਮੇਰਾ ਬੱਚਾ ਹੀ ਮੇਰੇ ਖੋਹ ਲਿਆ।
ਘਰ ਆ ਕੇ ਵੇਖਿਆ ਤਾਂ ਉੱਡੇ ਮਾਂ ਦੇ ਹੋਸ਼। ਮ੍ਰਿਤਕ ਦੀ ਮਾਂ ਨੇ ਦੱਸਿਆ ਕਿ ਜਦੋਂ ਉਹ ਆਪਣੇ ਘਰ ਆਈ ਤਾਂ ਉਸਦੇ ਬੇਟੇ ਨੇ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਬੰਦ ਕਰ ਰੱਖਿਆ ਸੀ ਤੇ ਉਸਦੇ ਵਾਰ-ਵਾਰ ਕਹਿਣ ਤੇ ਵੀ ਜਦੋਂ ਉਸਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਸ਼ੀਸ਼ਾ ਤੋੜ ਕੇ ਜਦੋਂ ਉਸਨੇ ਅੰਦਰ ਵੇਖਿਆ ਤਾਂ ਉਸਦਾ ਬੇਟਾ ਪੱਖੇ ਨਾਲ ਲਟਕ ਰਿਹਾ ਸੀ। ਤਾਂ ਉਸਨੂੰ ਉਸ ਵੱਲੋਂ ਜ਼ੀਰਕਪੁਰ ਦੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਦੀ ਮਾਂ ਨੇ ਸਕੂਲ ਪ੍ਰਸ਼ਾਸਨ ਤੇ ਸਾਈਬਰ ਸੈੱਲ police ਨੂੰ ਆਪਣੇ ਬੇਟੇ ਦੀ ਮੌਤ ਦੇ ਲਈ ਜ਼ਿੰਮੇਵਾਰ ਠਹਿਰਾਇਆ ਹੈ। ਹਾਲਾਂਕਿ ਮ੍ਰਿਤਕ ਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਵੀ ਲਿਖਿਆ ਹੈ, ਜੋ ਕਿ police ਵੱਲੋਂ ਬਰਾਮਦ ਕੀਤਾ ਗਿਆ ਹੈ, ਲੇਕਿਨ ਉਸ ਦੇ ਵਿੱਚ ਕਿਸੇ ਦਾ ਵੀ ਨਾਮ ਸ਼ਾਮਲ ਨਹੀਂ ਹੈ। ਤੇ ਮ੍ਰਿਤਕ ਦੀ ਮਾਂ ਨੇ ਬਾਕੀ ਵਿਦਿਆਰਥੀਆਂ ਦੇ ਮਾਪਿਆਂ ਦੇ ਨਾਲ ਮਿਲ ਕੇ ਜ਼ੀਰਕਪੁਰ police ਦੇ ਕੋਲ ਸ਼ਿਕਾਇਤ ਦਰਜ ਕਰਨ ਦੇ ਲਈ ਪਹੁੰਚ ਕੀਤੀ ਹੈ ਤੇ ਉਸ ਦਾ ਕਹਿਣਾ ਹੈ ਕਿ ਉਹ ਇਸ ਦੇ ਲਈ chnadigarh ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨੂੰ ਵੀ ਮਿਲਣਗੇ। ਉਧਰ ਜਦੋਂ ਸਕੂਲ ਪ੍ਰਿੰਸੀਪਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਆਓ ਤੁਸੀਂ ਖੁਦ ਹੀ ਸੁਣ ਲਓ। ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਕੂਲ ਪ੍ਰਿੰਸੀਪਲ ਫੋਨ ਲਾਈਨ ਤੇ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕੀ ਇਹ ਸਾਰਾ ਮਾਮਲਾ ਹੈ। ਮੈਡਮ, ਜੋ ਇਹ ਸੁਸਾਈਡ ਕੀਤਾ ਗਿਆ ਹੈ ਇੱਕ ਵਿਦਿਆਰਥੀ ਦੇ ਵੱਲੋਂ, ਤੁਹਾਡੇ ਸਕੂਲ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਤਾਂ ਕੀ ਇਹ ਸਾਰਾ ਮਾਮਲਾ ਹੈ? ਅ, ਸਕੂਲ ਪ੍ਰਸ਼ਾਸਨ ਨੂੰ ਮ੍ਰਿਤਕ ਦੀ ਮਾਂ ਵੱਲੋਂ ਕਿਉਂ ਦੋਸ਼ੀ ਠਹਿਰਾਇਆ ਜਾ ਰਿਹਾ ਹੈ?
ਮੈਂ ਬੱਚੇ ਨੂੰ ਕਦੀ ਬੁਲਾਇਆ ਨਹੀਂ, ਮੈਂ ਸਕੂਲ ਜਾਣਦੀ ਨਹੀਂ।
ਜੀ।
ਮਤਲਬ ਮੈਂ ਬਸ ਕੋਈ ਕੰਪਲੇਂਟ ਨਹੀਂ ਕੀਤੀ। ਮੈਂ ਸਿਰਫ ਇੱਕ ਕੀਤੀ ਸੀ for the closure of Instagram I D.
ਮਾਪਿਆਂ ਦਾ ਇਹ ਕਹਿਣਾ ਜੀ, ਅਮ, ਬੱਚੇ ਦੀ ਮਾਤਾ ਦਾ, ਕਿ ਚਾਰ ਮਹੀਨੇ ਪਹਿਲਾਂ ਜੋ ਰਜ਼ਾਮੰਦੀ ਦੇ ਨਾਲ ਜੋ ਫੇਸ instagram ਦੀ ਆਈਡੀ ਸੀ ਉਹ ਵੀ ਡਿਲੀਟ ਕਰ ਦਿੱਤੀ ਗਈ ਸੀ, ਪਰ ਅ, ਪ੍ਰਸ਼ਾਸਨ ਵੱਲੋਂ ਫਿਰ ਤੋਂ ਇਸ ਮੁੱਦੇ ਨੂੰ ਉਛਾਲਿਆ ਗਿਆ ਤੇ
ਸਰ, ਉਹ ਤਾਂ ਮੈਨੂੰ ਨਹੀਂ ਪਤਾ ਨਾ, ਮੈਂ ਤਾਂ ਸਿਰਫ police ਸਾਈਬਰ ਗਰੁੱਪ 'ਚ ਫੋਨ ਹੀ ਕੀਤੀ ਸੀ complaint to close the Instagram I D ਜੋ ਸਕੂਲ ਨੇਮ ਤੇ, ਬਸ ਪਲੀਜ਼ ਅੱਗੇ ਲਿਖਿਆ ਸੀ ਰਿਕੁਐਸਟ।
ਕਿ ਪ੍ਰਸ਼ਾਸਨ ਵੱਲੋਂ ਇਹ ਕੰਪਲੇਂਟ police ਦੇ ਕੋਲ ਕੀਤੀ ਗਈ ਸੀ ਜਾਂ ਨਹੀਂ ਕੀਤੀ ਗਈ ਸੀ?
ਨਹੀਂ sir, request to close the Instagram I D.
ਬੱਚੇ ਦੀ ਮਾਤਾ ਹੈ, ਉਹਦਾ ਇਹ ਕਹਿਣਾ ਕਿ ਅ, ਸਕੂਲ ਪ੍ਰਸ਼ਾਸਨ ਵੱਲੋਂ ਸ਼ਿਕਾਇਤ ਕੀਤੀ ਗਈ ਹੈ police ਦੇ ਕੋਲ, ਤਾਂ ਉਸ ਤੋਂ ਬਾਅਦ ਹੀ police ਵੱਲੋਂ ਬੁਲਾਇਆ ਗਿਆ ਬੱਚਿਆਂ ਨੂੰ।
Sir, ਉਹਨੇ ਨਹੀਂ ਨਹੀਂ ਸਰ, ਹਾਂ ਸਰ, ਇਹ ਠੀਕ ਹੈ, ਉਹਦੀ ਮੰਮੀ ਆਈ ਹੋਏਗੀ ਸਮਝ, ਮੈਂ ਨਹੀਂ ਨੋਨ ਹੈਗੀ ਕਿਸ ਰੀਜ਼ਨ ਕਰਕੇ ਆਈ।
ਜੀ।
ਉਹਨੇ ਇਹ ਕਿਹਾ ਕਿ ਮੈਂ ਆਈਡੀ ਅਨਫੋਲੋ ਕਰ ਦਿੱਤੀ, ਮੈਂ ਵੀ ਸੁਣ ਲਈ ਉਹਦੀ ਰਿਕਾਰਡਿੰਗ।
ਜੀ।
ਪਰ ਉਹਨੂੰ ਮੈਂ ਇਸ ਕੇਸ ਲਈ ਕਦੀ ਬੱਚੇ ਨੂੰ ਨਹੀਂ ਬੁਲਾਇਆ। ਮੈਂ ਬੱਚੇ ਨੂੰ ਪਹਿਚਾਨਦੀ ਵੀ ਨਹੀਂ ਹਾਂ ਔਰ ਮੈਂ ਬੱਚੇ ਨੂੰ ਕਦੀ ਵੀ ਕਿਸੇ ਨੂੰ ਵੀ, ਮੈਨੂੰ ਪਤਾ ਹੁੰਦਾ ਮੇਰਾ student ਹੈ ਤਾਂ ਮੈਂ ਕਿਉਂ ਕਹਿੰਦੀ ਕਲੋਜ਼ ਕਰ ਦੋ।
ਜੀ।
ਮੈਂ ਸਕੂਲ 'ਚ ਹੀ ਸੋਲਵ ਹੋ ਜਾਂਦਾ ਫਿਰ।
ਕੰਪਲੇਂਟ ਨਹੀਂ ਕੀਤੀ, ਸਿਰਫ ਮੈਂ ਰਿਕੁਐਸਟ ਕੀਤੀ ਸੀ, please close the Insta fake Instagram I D.
ਇਹ police ਕੋਲ ਕੰਪਲੇਂਟ ਕੀਤੀ ਗਈ ਸੀ?
Sir, cyber cell ਤੇ ਕੀਤੀ ਸੀ।
ਜੀ, ਸਾਈਬਰ।
ਮੈਨੂੰ ਨਹੀਂ ਪਤਾ, ਮੈਂ ਸੋਚਿਆ ਕੋਈ ਬੜਾ ਵੀ ਹੋ ਸਕਦਾ, ਬੱਚਾ ਥੋੜੀ ਮੈਂ ਸੋਚਿਆ ਹੋਏਗਾ ਕਿ ਉਹਨੂੰ ਕਲੋਜ਼ ਕਰ ਦੋ ਪਲੀਜ਼, ਬਸ ਇੰਨਾ ਹੀ।
ਜੀ। ਤੇ ਤੁਹਾਡੇ ਕਹਿਣ ਦਾ ਮਤਲਬ ਕਿ ਅ, ਤੁਹਾਡੇ ਵੱਲੋਂ ਸਿਰਫ ਆਈਡੀ ਨੂੰ ਕਲੋਜ਼ ਕਰਨ ਦੇ ਲਈ ਰਿਕੁਐਸਟ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਦੀ ਜੋ ਕਾਰਵਾਈ ਹੈ ਉਹ
ਯੈਸ ਯੈਸ ਯੈਸ, ਮੈਂ ਸਿਰਫ ਰਿਟਨ ਚ ਸਿਰਫ ਇਹ ਕੋਈ ਮੈਂ ਨਾਲ ਪਿੱਛੇ ਪਲੀਜ਼ ਵੀ ਲਿਖਿਆ ਹੋਇਆ ਕਿ kindly close the fake Instagram I D.
ਜੀ।
ਮੈਨੂੰ ਨਹੀਂ ਪਤਾ ਸੀ student ਦਾ ਜਾਂ ਕੋਈ ਕੁਛ ਹੋਏਗਾ।
ਜੀ।
ਮਤਲਬ ਸਿੰਪਲ ਮੇਰੀ ਵੱਲੋਂ ਰਿਕੁਐਸਟ ਸੀ।
ਜੀ, ਤਾਂ ਮਤਲਬ ਕਿ police ਵੱਲੋਂ ਇਹ ਆਪਣੀ ਕਾ- ਕਾਰਵਾਈ ਆਪਣੇ ਪੱਧਰ ਤੇ ਅਮਲ ਵਿੱਚ ਲਿਆਤੀ ਗਈ ਹੈ।
police ਨੇ ਕੀਤੀ ਸਰ, ਉਸ ਤੋਂ ਬਾਅਦ ਤਾਂ ਪੁ- ਜੋ ਵੀ ਢੂੰਡਣਾ ਸੀ police ਨੇ ਢੂੰਡਿਆ ਹੋਏਗਾ ਨਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ, thank you. ਸੋ ਅਸੀਂ ਸਕੂਲ ਪ੍ਰਸ਼ਾਸਨ ਦਾ ਪੱਖ ਸੁਣਿਆ ਹੈ। ਪ੍ਰਿੰਸੀਪਲ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਉਹ ਵਿਦਿਆਰਥੀ ਨੂੰ ਨਹੀਂ ਜਾਣਦੇ ਤੇ ਮ੍ਰਿਤਕ ਦੀ ਮਾਂ ਦੇ ਮੁਤਾਬਿਕ ਸਕੂਲ ਪ੍ਰਸ਼ਾਸਨ, ਜੋ ਉਹਨਾਂ ਦੇ ਬਿਆਨ ਨੇ, ਜੋ ਉਹਨਾਂ ਨੇ ਦਰਜ ਕਰਵਾਏ ਨੇ, ਉਹਨਾਂ ਦੇ ਮੁਤਾਬਿਕ ਸਕੂਲ ਪ੍ਰਸ਼ਾਸਨ police ਸਟੇਸ਼ਨ ਕ੍ਰਾਈਮ ਬ੍ਰਾਂਚ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੇ ਬੇਟੇ ਨੇ ਇੰਟਰੋਗੇਸ਼ਨ ਤੋਂ ਤੰਗ ਆ ਕੇ ਆਤਮ ਹੱਤਿਆ ਕੀਤੀ ਹੈ। ਸੋ ਮਾਮਲਾ ਤਫਤੀਸ਼ ਦਾ ਹੈ, ਤਫਤੀਸ਼ ਤੋਂ ਬਾਅਦ ਹੀ ਸਭ ਕੁਝ ਸਾਫ਼ ਹੋ ਸਕੇਗਾ। ਤੇ ਤੁਸੀਂ ਦੇਖਦੇ ਰਹੋ Jagbani ਟੀਵੀ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।